ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਲੱਗੇ ਸੀ ਅੱਜ ਛੋਟਾ ਜਿਹਾ ਬਲੌਗ ਬਣਾਉਣ। ਤੇ ਅੱਜ ਦੇਖੋ, ਮੈਂ ਸਵੇਰ ਦਾ ਨਾ ਸੂਟ ਕਟਿੰਗ ਕੀਤਾ ਹੈ, ਯੂਨੀਫਾਰਮ ਆ। ਤੇ ਮੈਂ ਨਾ ਸਿਰਫ ਸਲਵਾਰ ਤਿਆਰ ਕੀਤੀ ਆ ਤੇ ਹਜੇ ਮੇਰਾ ਕਮੀਜ਼ ਉਵੇਂ ਪਿਆ। ਟਾਈਮ ਤਕਰੀਬਨ 6 ਵੱਜ ਗਏ ਸ਼ਾਮ ਦੇ। ਹੁਣ ਮੇਰੀ ਸਲਾਹ ਸੀ, ਮੈਂ ਕਿਹਾ ਚਲੋ ਮੈਂ ਕਮੀਜ਼ ਤਿਆਰ ਕਰਦਾ, ਪਰ ਅੱਜ ਨਾ ਕਈ ਦਿਨਾਂ ਤੋਂ ਨਾ ਮੈਨੂੰ ਬੁਖਾਰ ਬਹੁਤ ਹੋ ਰਿਹਾ, ਉਹਦੇ ਕਰਕੇ ਮੇਰਾ ਸਰੀਰ ਨਾ ਸਾਥ ਨਹੀਂ ਦੇ ਰਿਹਾ ਕੰਮ ਨੂੰ। ਤੇ ਆ ਦੇਖੋ, ਆ ਨਾ ਅਰਬੀ ਲਿਆ ਕੇ ਰੱਖਤੀ ਇੱਥੇ। ਇਹ ਗਏ ਸੀ ਹਲਵਾਰੇ ਤੇ ਹੁਣ ਇਹ ਅਰਬੀ ਲਿਆਏ ਬੇਟੀ ਨੂੰ ਟਿਊਸ਼ਨ ਛੱਡਣ। ਤੇ ਅੱਜ ਮੇਰਾ ਨਾ ਆਹ ਦੇਖੋ ਜੀ, ਇਹ ਨਾ ਅੱਜ ਮੈਂ ਮਿਰਚਾਂ ਵਾਰੀਆਂ। ਉਹ ਨਜ਼ਰ ਤੋਂ ਕਹਿੰਦੇ ਹੁੰਦੇ ਆ ਨਾ ਵੀ ਜੇ ਬੱਚੇ ਨੂੰ ਜਾਂ ਕਿਸੇ ਘਰ ਵਿੱਚ ਵੀ ਕਿਸੇ ਨੂੰ ਵੀ ਨਜ਼ਰ ਲੱਗੀ ਹੋਵੇ। ਮੇਰੇ ਕੋਲ ਹੁਣ ਸਿਲਾਈ ਕਰਨ ਵਾਲੀਆਂ ਭੈਣਾਂ ਆਉਂਦੀਆਂ ਰਹਿੰਦੀਆਂ ਹਨਾ। ਮੇਰਾ ਬੇਬੀ ਟਿਕਦਾ ਨਹੀਂ ਸੀਗਾ, ਕਈ ਦਿਨਾਂ ਤੋਂ ਹੋ ਗਏ, ਉਹ ਨਾ ਰੀ ਰੀ ਬਹੁਤ ਕਰਦਾ ਸੀ, ਰੋਈ ਜਾਂਦਾ ਰਹਿੰਦਾ। ਤੇ ਨਾ ਹੀ ਉਹਨੂੰ ਹਨਾ, ਚਲੋ ਥੋੜਾ ਜਿਹਾ ਬੁਖਾਰ ਸੀ, ਉਹ ਤਾਂ ਆਪਾਂ ਕਹਿੰਦੇ ਦੰਦੀਆਂ ਕਰਕੇ ਬੱਚੇ ਨੂੰ ਹੋ ਹੀ ਜਾਂਦੀ, ਜਦੋਂ ਬੱਚਾ ਦੰਦੀਆਂ ਕੱਢਦਾ। ਤੇ ਉਹ ਭੈਣਾਂ ਮੈਨੂੰ ਰੋਜ਼ ਕਹਿੰਦੀਆਂ, ਤੂੰ ਉਹਨਾਂ ਦੇ ਉੱਤੋਂ ਦੀ ਮਿਰਚਾਂ ਵਾਰ ਕੇ ਸੁੱਟਿਆ ਕਰ ਵੀ ਚਲ ਬੱਚਾ ਛੋਟਾ ਸ਼ਰਾਰਤਾਂ ਕਰਦਾ ਵੀ ਕੋਈ ਨਾ ਕੋਈ ਟੋਕ ਦਿੰਦਾ, ਪਰ ਮੈਂ ਇਹਨਾਂ ਗੱਲਾਂ ਨੂੰ ਮੰਨਦੀ ਨਹੀਂ ਹੈਗੀ ਭੈਣੋ। ਤੇ ਚਲ ਫਿਰ ਵੀ ਨਾ ਕੱਲ ਮੇਰੀ ਬੇਟੀ ਨੇ ਇਹ ਟੋਟਕਾ ਕੀਤਾ ਸੀ, ਬਸ ਕਹਿ ਲਓ ਵੀ ਸਾਨੂੰ ਕੁਛ 90%, 10 ਕੁ ਪਰਸੈਂਟ ਵੀ ਕਹਿ ਲਓ ਫਰਕ ਪਿਆ। ਮੈਨੂੰ ਤਾਂ ਵੈਸੇ ਜਦੋਂ ਕਹਿੰਦੇ ਹੁੰਦੇ ਹਨਾ, ਤੇ ਉਹ ਕਹਿੰਦੇ ਮਿਰਚਾਂ ਚੰਗੀ ਤਰ੍ਹਾਂ ਨਹੀਂ ਮੱਚੀਆਂ ਤੁਹਾਡੀਆਂ। ਅੱਜ ਮੇਰੇ ਕੋਲ ਆਏ ਸੀ, ਕਹਿੰਦੇ ਆ ਮਿਰਚਾਂ ਤਾਂ ਉਵੇਂ ਪਈਆਂ, ਮੱਚੀਆਂ ਨਹੀਂ। ਚਲੋ ਬੇਟੀ ਨੇ ਮਚਾਈਆਂ ਸੀ। ਤੇ ਅੱਜ ਨਾ ਮੈਂ ਖੁਦ ਕੀਤਾ, ਉਹ ਕਹਿੰਦੇ ਤੂੰ ਖੁਦ ਕਰੀਂ ਵੀ ਜਦ ਤੱਕ ਇਹ ਮਿਰਚਾਂ ਮੱਚਣ ਨਾ ਨਾ, ਓਨਾ ਟਾਈਮ ਅੱਗ ਬਲਦੀ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਸਾੜਨਾ ਮਿਰਚਾਂ ਨੂੰ। ਤੇ ਇਹ ਉਹ ਕਹਿੰਦੇ ਚਲੋ ਹਨਾ, ਉਹ ਕਹਿੰਦੇ ਮੈਨੂੰ, ਕਹਿੰਦੇ ਵੀ ਇਹਦੀ ਇੱਕ ਨਿਸ਼ਾਨੀ ਹੁੰਦੀ ਆ, ਜੇ ਤੇਰੇ ਬੱਚੇ ਨੂੰ ਮਿਰਚਾਂ ਦੀ ਨਜ਼ਰ ਲੱਗੀ ਹੋਊ ਨਾ, ਤਾਂ ਇਹ ਜਦੋਂ ਮਿਰਚਾਂ ਮੱਚਣਗੀਆਂ ਵੀ ਤੁਹਾਨੂੰ ਧੌਂਸ ਚੜੂਗੀ, ਕਹਿ ਲਓ ਮਿਰਚਾਂ ਦੀ ਕੜੱਤਣ ਚੜੂਗੀ ਕਹਿ ਲਓ ਹਨਾ। ਤੇ ਵੀ ਜੇ ਹਨਾ ਨਹੀਂ ਲੱਗੀ ਹੋਊਗੀ ਤਾਂ ਤੁਹਾਨੂੰ ਚੜੂਗੀ, ਵੀ ਜੇ ਲੱਗੀ ਹੋਊਗੀ ਤਾਂ ਨਹੀਂ ਚੜੂਗੀ ਹਨਾ। ਤੇ ਵੈਸੇ ਮੈਂ ਤਾਂ ਹੁਣ ਕੋਲ ਬੈਠ ਕੇ ਮਚਾ ਰਹੀ ਹਾਂ, ਮੈਨੂੰ ਤਾਂ ਨਹੀਂ ਚੜੀਆਂ ਹੈਗੀਆਂ ਹਨਾ। ਤੇ ਉਹ ਮੇਰੀ ਬੇਟੀ ਬੈਠੀ ਕੋਲ, ਉਹ ਖਾਂਸਾ ਲੱਗ ਗਈ। ਉਹ ਹੱਸਦੀ ਹੋਈ ਸੀ ਸੁਣ ਕੇ ਵੀ ਮੰਮੀ ਕੀ ਕਰਦੀ ਆ, ਹਨਾ। ਤੇ ਚਲੋ ਦੇਖੋ, ਮਿਰਚਾਂ ਜਮਾਂ ਮੱਚ ਗਈਆਂ ਹਨਾ, ਜਲ ਗਈਆਂ। ਹੁਣ ਮੈਂ ਤੁਹਾਨੂੰ ਪ੍ਰੋਪਰ ਦਿਖਾ ਰਹੀ ਹਾਂ। ਤੇ ਪਰ ਮੈਨੂੰ ਇਹਨਾਂ 'ਚ ਧੁੱਸ ਧੁੱਸ ਕੁਛ ਨਹੀਂ ਆਈ। ਚਲੋ ਮੈਂ ਕਿਹਾ ਆਪਾਂ ਅਜਮਾ ਕੇ ਦੇਖਦੇ ਹਾਂ ਉਹਨਾਂ ਦਾ ਟੋਟਕਾ। ਜਮਾਂ ਸੜ ਕੇ ਹੋ ਗਈਆਂ ਰਾਖ, ਪਰ ਮੈਨੂੰ ਤਾਂ ਹਨਾ ਕੋਈ ਧੂੰਆਂ ਤਾਂ ਇਹਨਾਂ ਚੜਿਆ ਨਹੀਂ। ਚਲੋ ਆਪਾਂ ਦੇਖਦੇ ਹਾਂ ਫਰਕ ਪੈਂਦਾ ਕਿ ਨਹੀਂ। ਮੈਂ ਰੱਖਿਆ ਸੀ ਆਪਣੀ ਬੇਬੀ ਦਾ ਦੁੱਧ ਠੰਡਾ ਹੋਣਾ। ਲਓ ਜੀ, ਚਲੋ ਇਹਨੇ ਤਾਂ ਕਰਤਾ ਦੁੱਧ ਪੀਣਾ ਸਟਾਰਟ। ਹੁਣ ਇਹ ਥੋੜਾ ਜਿਹਾ ਸ਼ਾਂਤ ਲੱਗਦਾ ਨਹੀਂ ਸੇ। ਲਓ ਜੀ, ਆਪਾਂ ਇੱਧਰ ਆ ਗਏ ਰਸੋਈ 'ਚ ਤੇ ਉਹਨੂੰ ਆਪਾਂ ਦੇ ਆਏ ਦੁੱਧ ਤੇ ਹੁਣ ਉਹ ਥੋੜਾ ਸ਼ਾਂਤ ਲੱਗਦਾ। ਲੱਗਦਾ ਹੈ ਵੀ ਭੈਣਾਂ ਦਾ ਟੋਟਕਾ ਕੰਮ ਕਰੂਗਾ। ਗਈ ਸੀ ਮੇਰੀ ਛੋਟੀ ਬੇਟੀ ਪੂੜੇ ਗਰਮ ਕਰਨ। ਇਹ ਅੱਜ ਸਾਡੇ ਨਾ ਕੋਲੇ ਕਹਿ ਲਓ ਲਿੱਤਰਾਂ ਪਿੰਡ ਪੈਂਦਾ, ਉੱਥੇ ਨਾ ਕਰੀਰ ਸਾਹਿਬ ਗੁਰਦੁਆਰਾ ਬਾਬਾ ਜੀ ਦਾ, ਕਰੀਰ ਸਾਹਿਬ ਗੁਰਦੁਆਰਾ ਕਹਿੰਦੇ ਨੇ ਵੀ ਗੁਰਦੁਆਰਾ ਸਾਹਿਬ ਦਾ ਨਾਂ ਕਰੀਰ ਸਾਹਿਬ ਗੁਰਦੁਆਰਾ ਮੰਨਿਆ ਜਾ ਗਿਆ। ਉੱਥੇ ਨਾ ਕਹਿ ਲਓ ਕਿ ਮੱਸਿਆ, ਮਾਲਪੂੜੇ ਵਾਲੀ ਮੱਸਿਆ ਸੀ ਅੱਜ। ਤੇ ਅੱਜ ਉੱਥੇ ਗਏ ਸੀ ਇਹਦੇ ਡੈਡੀ ਤੇ ਉਹ ਆਪ ਛਕਿਆ ਸੀ, ਸਾਨੂੰ ਪ੍ਰਸਾਦ ਦੇ ਤੌਰ ਤੇ ਇਹ ਤਿੰਨ ਚਾਰ ਪੂੜੇ ਲੈ ਕੇ ਆਏ ਸੀ ਤੇ ਅਸੀਂ ਸਾਰਿਆਂ ਨੇ ਖਾ ਲਏ ਸੀ। ਆ ਇੱਕ ਡੇਢ ਮੇਰੀ ਛੋਟੀ ਬੇਟੀ ਉਹ ਟਿਊਸ਼ਨ ਚਲੀ ਗਈ ਉਦੋਂ ਸੁੱਤੀ ਉੱਠ ਕੇ, ਅਸੀਂ ਉਦੋਂ ਉਹਨੂੰ ਦਿੱਤੇ ਨਹੀਂ, ਕਿਉਂਕਿ ਜਦੋਂ ਬੱਚੇ ਨੂੰ ਸੁੱਤੇ ਉੱਠੇ ਨੂੰ ਨਾ ਇੱਕੋ ਲਖਤ ਆਪਾਂ ਤਲਿਆ ਹੋਇਆ ਦਿੰਦੇ ਹਾਂ, ਵੈਸੇ ਵੀ ਉਹਨੂੰ ਅਲਰਜੀ ਬਹੁਤ ਜ਼ਿਆਦਾ ਹੁੰਦੀ ਆ, ਤਾਂ ਅਸੀਂ ਉਹਨੂੰ ਦਿੱਤਾ ਨਹੀਂ ਵੀ ਉਹਨੂੰ ਸੈੱਟ ਨਹੀਂ। ਤੇ ਇਸ ਕਰਕੇ ਹੁਣ ਉਹ ਆਈ ਸੀ ਟਿਊਸ਼ਨੋਂ, ਉਹ ਆ ਕੇ ਕਹਿੰਦੀ ਮੇਰਾ ਪੂੜਾ ਦੋ ਮੈਨੂੰ, ਤੇ ਹੁਣ ਉਹ ਲੱਗੀ ਹੋਈ ਸੀ ਦੇਖੋ ਗਰਮ ਕਰਨ। ਪ੍ਰਸ਼ਾਦ ਹੈ, ਤੁਸੀਂ ਵੀ ਖਾਣਾ ਖਾ ਸਕਦੇ ਹੋ ਪ੍ਰਸ਼ਾਦ ਤੌਰ ਤੇ। ਲਓ ਜੀ, ਇਹ ਇਹਦੇ ਹਿੱਸੇ ਦਾ ਸੀ ਤੇ ਬਾਕੀ ਤਾਂ ਉਹ ਖਾ ਕੇ ਟਿਊਸ਼ਨ ਚਲੀ ਗਈ। ਤੇ ਮੈਂ ਕਰਨਾ ਸੀ ਅੱਜ ਇਹ ਸੂਟ ਤਿਆਰ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟੀ ਕਿ ਮੇਰੇ ਤੋਂ ਕੱਲੀ ਸਲਵਾਰ ਹੀ ਤਿਆਰ ਹੋਈ ਹੈ। ਜਦੋਂ ਬੱਚਾ ਰੋਈ ਜਾਵੇ ਨਾ, ਆਪਣਾ ਵੀ ਕੋਈ ਕੰਮ ਨੂੰ ਮਨ ਨਹੀਂ ਕਰਦਾ। ਮੇਰਾ ਅੱਜ ਸਵੇਰ ਦਾ ਕਦੇ ਉੱਠ ਜਾ ਕਦੇ ਬੈਠ ਜਾ ਮਸ਼ੀਨ ਤੋਂ, ਫਿਰ ਨਾ ਜੇ ਆਪਾਂ ਉੱਠ ਜਾ ਕਦੇ ਬਹਿ ਜਾਈਏ, ਕਦੇ ਉੱਠ ਜਾਈਏ, ਤਾਂ ਉਹ ਜਿਹਾ ਨਾ ਕੰਮ ਨਹੀਂ ਨਿਬੜਦਾ। ਤੇ ਮੈਂ ਦੇਖੋ ਕਟਿੰਗ ਵੀ ਕਰਿਆ ਪਿਆ ਸੀ, ਆਹ ਲਾਉਣੀ ਸੀ ਇਹਦੇ ਪਾਈਪਿੰਗ ਆਪਾਂ। ਅੱਜ ਮੇਰੇ ਤੋਂ ਇੰਨਾ ਕੰਮ ਵੀ ਨਹੀਂ ਹੋਇਆ, ਮੈਨੂੰ ਵੀ ਬੜਾ ਆਪਣੇ ਆਪ ਨੂੰ ਉਹ ਹੁੰਦਾ ਵੀ ਹਾਏ ਅੱਜ ਮੇਰਾ ਕੋਈ ਕੰਮ ਨਹੀਂ ਹੋਇਆ। ਪਰ ਕੀ ਕਰੀਏ, ਜਦੋਂ ਬੱਚਾ ਰੀਰੀ ਕਰੀ ਜਾਵੇ, ਕੰਮ ਨੂੰ ਵੀ ਦਿਲ ਨਹੀਂ ਕਰਦਾ। ਲਓ ਜੀ, ਹੁਣ ਉਹ ਵੀ ਥੋੜਾ ਜਿਹਾ ਟਿਕ ਗਿਆ ਸੀ। ਮੈਂ ਕਿਹਾ ਜ਼ਿਆਦਾ ਨਹੀਂ ਵੀ ਚੱਲ ਹਨਾ ਆਪਾਂ ਥੋੜਾ ਜਿਹਾ ਤਾਂ ਕੰਮ ਕਰੀਏ ਵੀ ਜਿੰਨਾ ਕੁ ਹੁੰਦਾ, ਚਲੋ ਆਪਾਂ ਪਲੋਈਆਂ ਪਲੂਈਆਂ ਪਾ ਕੇ ਹਨਾ ਤੇ ਗਲੇ ਗੁਲੇ ਦੀ ਲੇਰ ਲਾ ਜੜ ਕੇ ਆਪਾਂ ਜਿੰਨਾ ਹੋ ਸਕਦਾ ਉਨਾ ਕੁ ਕਰਦੇ ਹਾਂ ਆਪਾਂ। ਤੇ ਹੈਗਾ ਆਪਣੇ ਕੋਲ ਅੱਧਾ ਪੌਣਾ ਘੰਟਾ ਕਹਿ ਲਓ, ਤੇ ਬਾਕੀ ਫਿਰ ਜਿਹੜਾ ਰਹਿ ਜਾਊਗਾ ਉਹ ਕੱਲ ਨੂੰ ਕਰ ਲਾਂਗੇ। ਤੇ ਮੈਂ ਕਿਹਾ ਚਲੋ ਹੁਣ ਤੁਹਾਡੇ ਭੈਣਾਂ ਨਾਲ ਹਨਾ ਛੋਟਾ ਜਿਹਾ ਬਲੌਗ ਸ਼ੇਅਰ ਕਰਦੇ ਹਾਂ ਤੇ ਗੱਲਾਂ ਬਾਤਾਂ ਕਰਦੇ ਹਾਂ ਥੋੜੀਆਂ ਜਿਹੀਆਂ, ਤੇ ਨਾਲ ਆਪਾਂ ਹਨਾ ਜਿੰਨਾ ਕੁ ਹੁੰਦਾ ਓਨਾ ਕੁ ਤਾਂ ਕੰਮ ਕਰੀਏ। ਵੈਸੇ ਅੱਜ ਨਹੀਂ, ਕਈ ਦਿਨ ਹੋ ਗਏ, 3-4 ਦਿਨ ਹੀ ਹੋ ਗਏ ਤੇ ਪਹਿਲਾਂ ਮੇਰਾ ਕਹਿ ਲਓ ਥੋੜ੍ਹਾ ਜਿਹਾ ਗਲਾ, ਥੋੜ੍ਹਾ ਵੀ ਨਹੀਂ, ਬਹੁਤ ਜ਼ਿਆਦਾ ਗਲਾ ਖਰਾਬ ਸੀ। 2-3 ਦਿਨ ਤਾਂ ਮੈਨੂੰ ਵੀ ਸਾਹ ਨਹੀਂ ਆਉਂਦਾ ਸੀ, ਉਹਦੇ ਕਰਕੇ ਮੇਰਾ ਕੰਮ ਬਹੁਤ ਘੱਟ, ਥੋੜ੍ਹਾ ਘਣਾ ਕਹਿ ਲਓ ਮਾੜਾ ਮੋਟਾ ਹੀ ਨਿਕਲਦਾ ਸੀ ਜਿੰਨਾ ਕੁ। ਜਦੋਂ ਮੇਰਾ ਸਰੀਰ ਠੀਕ ਹੁੰਦਾ ਸੀ, ਮੈਂ ਦਵਾਈ ਵਗੈਰਾ ਥੋੜ੍ਹਾ ਬਹੁਤਾ ਕਰ ਲੈਂਦੀ ਸੀ। ਤੇ ਅੱਜ ਤਾਂ ਬਹੁਤ ਜ਼ਿਆਦਾ, ਅੱਜ ਮੈਂ ਥੋੜ੍ਹਾ, ਮੈਂ ਤਾਂ ਠੀਕ ਸੀ, ਪਰ ਅੱਜ ਉਹ ਰੀਰੀ ਕਰਿਆ ਜਾਂਦਾ ਸੀ ਜਵਾਕ, ਉਹਦੇ ਕਰਕੇ ਫਿਰ ਮੇਰਾ ਕੰਮ ਨਹੀਂ ਨਿਬੜਿਆ ਹਨਾ। ਇੱਕ ਸਵੇਰੇ ਮੀਂਹ ਆ ਗਿਆ। ਥੋੜ੍ਹੀਆਂ ਗੱਲਾਂ ਬਾਤਾਂ ਸ਼ੇਅਰ ਕਰਦੇ ਆ। ਤੇ ਫਿਰ ਮੇਰੇ ਕੋਲ ਉਹ ਸਿਲਾਈ ਵਾਲੀ ਆਈਆਂ ਸੀ ਭੈਣਾਂ, ਤੇ ਉਹ ਕਹਿੰਦੀਆਂ ਵੀ ਤੂੰ ਹਨਾ ਉਹ ਕੀਤਾ ਨੀ ਟੋਟਕਾ, ਕੱਲ੍ਹ ਅਸੀਂ ਤੈਨੂੰ ਦੱਸ ਕੇ ਗਏ ਸੀ ਵੀ ਉਹਦੇ ਨਾਲ ਫਰਕ ਪੈਣਾ, ਇਹਨੂੰ ਨਜ਼ਰ ਲੱਗੀ ਹੋਈ ਹੈ ਵੀ ਇਹ ਰੀਰੀ ਤਾਂ ਕਰਦਾ। ਤੇ ਮੈਂ ਕਿਹਾ ਕੀਤਾ ਤਾਂ ਸੀ, ਪਰ ਉਹਨੇ ਕੋਈ ਅਸਰ ਨਹੀਂ ਕੀਤਾ। ਚਲੋ ਉਹ ਕਹਿੰਦੀ ਤੇਰੀ ਬੇਟੀ ਨੇ ਮਿਰਚਾਂ ਨਹੀਂ ਚੱਜ ਨਾਲ ਮਚਾਈਆਂ ਹੈਗੀਆਂ, ਉੱਥੇ ਤਾਂ ਪਈਆਂ ਹੈਗੀਆਂ। ਤੇ ਫਿਰ ਮੈਂ ਅੱਜ ਤਾਂ ਕਰਕੇ ਉਹ ਮੈਂ ਆਪ ਮਚਾਈਆਂ ਖੁਦ। ਵੈਸੇ ਮੈਨੂੰ ਲੱਗਦਾ ਵੀ ਕੁਛ ਨਾ ਕੁਛ 90% ਟੋਟਕਾ ਉਹਨਾਂ ਦਾ ਸਹੀ ਸੀ। ਵੈਸੇ ਹੁਣ ਸ਼ਾਂਤੀ ਨਾਲ ਪਏ ਆ। ਚਲੋ ਬਾਕੀ ਦੇਖਦੇ ਆ, ਤੁਸੀਂ ਵੀ ਕਰਕੇ ਦੇਖਿਓ ਹਨਾ। ਚਲੋ ਜੀ, ਅਸੀਂ ਲੱਗੇ ਸੀ ਵੀਡੀਓ ਬੰਦ ਕਰਨ। ਜੇ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਲਾਈਕ ਜ਼ਰੂਰ ਕਰਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।